ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਆ ਵੀ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਆ, ਸਾਡੇ ਘਰ ਦੇ ਵਿੱਚ ਪੈਸੇ ਵਿੱਚ, ਰਿਜ਼ਕ ਵਿੱਚ ਬਰਕਤ ਨਹੀਂ ਰਹਿੰਦੀ, ਸਾਨੂੰ ਕੋਈ ਪਾਠ ਦੱਸੋ ਜਾਂ ਸ਼ਬਦ ਜਾਪ ਦੱਸੋ ਜਿਹਦੇ ਨਾਲ ਸਾਡੇ ਘਰ ਵਿੱਚ ਬਰਕਤ ਰਹਿਣੀ ਸ਼ੁਰੂ ਹੋ ਜਾਵੇ। ਤਾਂ ਉਹ ਭੈਣ ਭਰਾ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਜੁਗਤੀ, ਉਹ ਸ਼ਬਦ ਦੀ ਸਾਂਝ ਪਾਉਣ ਜਾ ਰਹੇ ਹਾਂ ਜਿਸ ਸ਼ਬਦ ਦੀ ਤਾਕਤ ਬਿਆਨ ਨਹੀਂ ਕੀਤੀ ਜਾ ਸਕਦੀ। ਜਿਹੜਾ ਸ਼ਬਦ ਜਿਵੇਂ ਜਿਵੇਂ ਸਾਡੀ ਰਸਨਾ ਤੇ ਆਉਂਦਾ ਹੈ ਨਾ, ਉਵੇਂ ਉਵੇਂ ਹੀ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀਆਂ ਖੁਸ਼ੀਆਂ ਖੇੜੇ ਵੱਧਦੇ ਜਾਂਦੇ ਆ। ਸਾਡੇ ਘਰ ਦੀਆਂ ਜੋ ਵੀ ਕਮੀਆਂ ਪੇਸ਼ੀਆਂ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੂਰ ਹੋ ਜਾਂਦੀਆਂ ਨੇ। ਤਾਂ ਇਹ ਸ਼ਬਦ ਕਿਹੜਾ ਹੈ, ਆਪਾਂ ਕਦੋਂ ਬੋਲਣਾ ਹੈ, ਕਿੰਨਾ ਕੁ ਇਹ ਸ਼ਬਦ ਦੇ ਲਈ ਸਮਾਂ ਕੱਢਣਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਉਸ ਸ਼ਬਦ ਬਾਰੇ ਗੱਲ ਕਰਦੇ ਹਾਂ। ਇਹ ਕਹਾਣੀ ਆ ਇੱਕ ਕਿਸਾਨ ਦੀ। ਕਹਿੰਦੇ ਬਹੁਤ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਸਬਰ ਸੰਤੋਖ ਵਾਲਾ ਕਿਸਾਨ ਰਹਿੰਦਾ ਸੀ। ਕਹਿੰਦੇ ਉਹ ਕਿਸਾਨ ਦੇ ਕੋਲ ਉਹਦੇ ਪੁਰਖਾਂ ਵੱਲੋਂ ਮਿਲੀ ਥੋੜ੍ਹੀ ਜਿਹੀ ਜ਼ਮੀਨ ਸੀ, ਜਿਹਦੇ ਵਿੱਚ ਉਹ ਹਰ ਸਾਲ ਖੇਤੀ ਕਰਦਾ, ਫਸਲ ਉਗਾਉਂਦਾ। ਜੋ ਵੀ ਅਨਾਜ ਉਹਦੀ ਉਹ ਜ਼ਮੀਨ ਦੇ ਵਿੱਚੋਂ ਨਿਕਲਦਾ, ਕੁਝ ਅਨਾਜ ਆਪਣੇ ਘਰ ਵਿੱਚ ਰੱਖ ਲੈਂਦਾ ਸਾਲ ਭਰ ਖਾਣ ਦੇ ਲਈ, ਅਤੇ ਕੁਝ ਅਨਾਜ ਵੇਚ ਕੇ ਥੋੜ੍ਹੇ ਪੈਸੇ ਵੱਟ ਲੈਂਦਾ, ਜਿਹਦੇ ਨਾਲ ਪੂਰਾ ਸਾਲ ਉਹਦੇ ਘਰ ਦੀਆਂ ਹੋਰ ਲੋੜਾਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਸਨ, ਜਿਵੇਂ ਕਿ ਲੀੜਾ ਕੱਪੜਾ ਜਾਂ ਕਿਤੇ ਆਉਣਾ ਜਾਣਾ ਹੁੰਦਾ ਜਾਂ ਹੋਰ ਜੋ ਵੀ ਉਹਦੇ ਖਰਚੇ ਸਨ, ਉਹ ਉਹਨਾਂ ਪੈਸਿਆਂ ਦੇ ਨਾਲ ਉਹ ਸੰਕੋਚ ਕੇ ਪੂਰੇ ਕਰ ਲੈਂਦੇ। ਪਰ ਕਦੇ ਵੀ ਪਰਮਾਤਮਾ ਦੇ ਨਾਲ ਕਿਸੇ ਗੱਲ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕੀਤਾ। ਹਰ ਵੇਲੇ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿੰਦੇ। ਕਹਿੰਦੇ ਇੱਕ ਸਾਲ ਉਹਨੇ ਆਪਣੀ ਜ਼ਮੀਨ ਦੇ ਵਿੱਚ ਜੋ ਫਸਲ ਬੀਜੀ, ਉਹ ਜ਼ਿਆਦਾ ਮੀਂਹ ਪੈਣ ਕਰਕੇ ਫਸਲ ਖਰਾਬ ਹੋ ਗਈ। ਉਹ ਫਸਲ ਦੇ ਵਿੱਚੋਂ ਓਨਾ ਅਨਾਜ ਨਹੀਂ ਨਿਕਲਿਆ ਜਿੰਨਾ ਨਿਕਲਣਾ ਚਾਹੀਦਾ ਸੀ। ਪਰ ਕਹਿੰਦੇ ਫੇਰ ਵੀ ਉਹ ਕਿਸਾਨ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਪਰਮਾਤਮਾ ਚਲੋ ਸ਼ੁਕਰ ਆ, ਮੇਰੀ ਇਹ ਜ਼ਮੀਨ ਦੇ ਵਿੱਚੋਂ ਇੰਨਾ ਕੁ ਅਨਾਜ ਤਾਂ ਨਿਕਲਿਆ ਜਿਹਦੇ ਨਾਲ ਸਾਲ ਭਰ ਮੇਰੇ ਪਰਿਵਾਰ ਨੂੰ ਰੋਟੀ ਮਿਲ ਸਕੇ। ਅਸੀਂ ਦੋ ਵਕਤ ਦੀ ਰੋਟੀ ਤਾਂ ਖਾ ਕੇ ਹੀ ਸੋਵਾਂਗੇ ਆਪ ਜੀ ਦੀ ਕਿਰਪਾ ਦੇ ਨਾਲ। ਇਹਦੇ ਲਈ ਤੁਹਾਡਾ ਧੰਨਵਾਦ। ਜੇ ਸਾਰੀ ਹੀ ਫਸਲ ਬਰਬਾਦ ਹੋ ਜਾਂਦੀ ਤਾਂ ਫਿਰ ਮੈਂ ਕੀ ਕਰਦਾ? ਕਹਿੰਦੇ ਉਹਨੇ ਪਰਮਾਤਮਾ ਦਾ ਧੰਨਵਾਦ ਕੀਤਾ ਅਤੇ ਪੂਰਾ ਸਾਲ ਉਸੇ ਅਨਾਜ ਦੇ ਵਿੱਚ ਗੁਜ਼ਾਰਾ ਕੀਤਾ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ। ਅਗਲੇ ਸਾਲ ਜਦੋਂ ਕਹਿੰਦੇ ਫਸਲ ਬੀਜੀ, ਫਸਲ ਬਹੁਤ ਸੋਹਣੀ ਹੋਈ ਸੀ ਤੇ ਕਿਸਾਨ ਨੂੰ ਪੂਰੀ ਆਸ ਸੀ ਕਿ ਇਸ ਵਾਰ ਮੇਰਾ ਪਿਛਲਾ ਘਾਟਾ ਵੀ ਪੂਰਾ ਹੋ ਜਾਣਾ ਏ, ਫਸਲ ਬਹੁਤ ਸੋਹਣੀ ਆ, ਦੁੱਗਣਾ ਝਾੜ ਨਿਕਲੇਗਾ। ਪਰ ਕਹਿੰਦੇ ਅਚਾਨਕ ਹੀ ਸੋਕਾ ਪੈ ਗਿਆ, ਪਾਣੀ ਦੀ ਕਮੀ ਹੋ ਗਈ ਤੇ ਉਹਦੀ ਫਸਲ ਸੜ ਕੇ ਸਵਾਹ ਹੋ ਗਈ। ਇਸ ਵਾਰ ਵੀ ਉਹਨੂੰ ਬਹੁਤ ਥੋੜ੍ਹਾ ਅਨਾਜ ਬਚਿਆ। ਕਹਿੰਦੇ ਜਿੰਨਾ ਕੁ ਅਨਾਜ ਨਿਕਲਿਆ, ਉਹ ਅਨਾਜ ਉਹਨੇ ਗਵਾਂਢੋਂ ਇੱਕ ਬੈਲ ਗੱਡੀ ਮੰਗੀ ਤੇ ਉਹਦੇ ਉੱਤੇ ਲੱਦ ਕੇ ਸ਼ਹਿਰ ਨੂੰ ਤੁਰ ਪਿਆ ਵੀ ਚਲੋ ਜੋ ਵੀ ਪੈਸੇ ਮਿਲਣਗੇ ਕੋਈ ਹਿਸਾਬ ਕਿਤਾਬ ਲਾ ਲਾਂਗੇ ਵੀ ਇਹਦਾ ਕੀ ਖਰੀਦਿਆ ਜਾ ਸਕਦਾ ਹੈ। ਕਹਿੰਦੇ ਗਵਾਂਢੋਂ ਬੈਲ ਗੱਡੀ ਲੈ ਕੇ ਆਪਣਾ ਅਨਾਜ ਲੱਦ ਕੇ ਸ਼ਹਿਰ ਨੂੰ ਤੁਰ ਪਿਆ। ਕਹਿੰਦੇ ਰਸਤੇ ਦੇ ਵਿੱਚ ਇੱਕ ਨਦੀ ਆਉਂਦੀ ਸੀ। ਜਦੋਂ ਨਦੀ ਦੇ ਕੋਲ ਪਹੁੰਚੇ ਤਾਂ ਇਹਦੇ ਬਲਦਾਂ ਨੂੰ ਪਤਾ ਨਹੀਂ ਕੀ ਹੋਇਆ, ਵੱਸੋਂ ਬਾਹਰ ਹੋ ਗਏ। ਉਹ ਬਲਦਾਂ ਨੇ ਗੱਡੀ ਨਦੀ ਵੱਲ ਮੋੜ ਦਿੱਤੀ। ਕਹਿੰਦੇ ਕਿਸਾਨ ਨੇ ਮਸਾਂ ਹੀ ਆਪਣੀ ਜਾਨ ਬਚਾਈ, ਛਾਲ ਮਾਰ ਕੇ ਗੱਡੀ 'ਚੋਂ ਉਤਰ ਗਿਆ, ਪਰ ਉਹ ਬਲਦਾਂ ਨੇ ਗੱਡੀ ਨਦੀ ਦੇ ਵਿੱਚ ਉਤਾਰ ਦਿੱਤੀ ਅਤੇ ਪਾਣੀ ਦੇ ਤੇਜ਼ ਵਹਾਅ ਕਰਕੇ ਗੱਡੀ ਦੇ ਸਮੇਤ ਸਾਰਾ ਹੀ ਅਨਾਜ ਪਾਣੀ ਦੇ ਵਿੱਚ ਰੁੜ ਗਿਆ। ਕਹਿੰਦੇ ਇਹ ਕਿਸਾਨ ਆਪਣੇ ਘਰ ਨੂੰ ਵਾਪਸ ਪਰਤ ਗਿਆ। ਘਰ ਦੇ ਜੀਆਂ ਨੇ ਜਦੋਂ ਇਹਨੂੰ ਆਉਂਦੇ ਦੇਖਿਆ ਤਾਂ ਬੜੇ ਹੈਰਾਨ ਹੋਏ ਕਿ ਇਹਨੇ ਤਾਂ ਅਨਾਜ ਵੇਚ ਕੇ ਕੱਲ੍ਹ ਨੂੰ ਆਉਣਾ ਸੀ, ਕੀ ਹੋ ਗਿਆ ਜਿਹੜਾ ਇਹ ਅੱਜ ਹੀ ਸ਼ਾਮ ਨੂੰ ਵਾਪਸ ਆ ਗਏ ਨੇ। ਕਹਿੰਦੇ ਜਦੋਂ ਕਾਰਨ ਪੁੱਛਿਆ ਤਾਂ ਉਹਨੇ ਸਾਰੀ ਗੱਲਬਾਤ ਦੱਸੀ ਵੀ ਕਿ ਇਸ ਤਰ੍ਹਾਂ ਬਲਦ ਵੱਸੋਂ ਬਾਹਰ ਹੋ ਗਏ ਸੀ, ਜਿਨ੍ਹਾਂ ਦੇ ਕਾਰਨ ਬੈਲ ਗੱਡੀ ਨਦੀ ਦੇ ਵਿੱਚ ਉਤਰ ਗਈ। ਅਨਾਜ ਅਤੇ ਬੈਲ ਗੱਡੀ ਦੋਵੇਂ ਹੀ ਨਦੀ ਦੇ ਤੇਜ਼ ਵਹਾਅ ਵਿੱਚ ਰੁੜ ਗਏ ਨੇ। ਕਹਿੰਦੇ ਇਹ ਗੱਲ ਸੁਣ ਕੇ ਉਹਦੀ ਪਤਨੀ ਬੜੀ ਪਰੇਸ਼ਾਨ ਹੋਈ ਅਤੇ ਕਹਿਣ ਲੱਗੀ, ਹੁਣ ਆਪਣਾ ਕੀ ਬਣੇਗਾ? ਨਾ ਤਾਂ ਖਾਣ ਨੂੰ ਘਰ ਦੇ ਵਿੱਚ ਅਨਾਜ ਆ, ਨਾ ਹੀ ਕੋਈ ਬਾਹਰੋਂ ਪੈਸਾ ਆਉਣ ਦੀ ਆਸ ਆ, ਤੇ ਉੱਪਰੋਂ ਜਿਹੜੀ ਬੈਲ ਗੱਡੀ ਪਾਣੀ ਦੇ ਵਿੱਚ ਰੁੜ ਗਈ ਆ, ਉਹ ਵੀ ਤੁਸੀਂ ਗੁਆਂਢੀਆਂ ਦੀ ਮੰਗ ਕੇ ਲੈ ਕੇ ਗਏ ਸੀ, ਉਹ ਬੈਲ ਗੱਡੀ ਵੀ ਉਹਨਾਂ ਨੂੰ ਲੈ ਕੇ ਦੇਣੀ ਪੈਣੀ ਆ, ਭਾਵ ਕਿ ਕਰਜ਼ਾ ਵੀ ਸਿਰ ਤੇ ਚੜ੍ਹ ਗਿਆ ਏ, ਹੁਣ ਆਪਣਾ ਕੀ ਬਣੇਗਾ? ਕਹਿੰਦੇ ਉਹ ਕਿਸਾਨ ਕਹਿਣ ਲੱਗਾ ਵੀ ਭਾਗਵਾਨੇ ਨਿਰਾਸ਼ ਨਾ ਹੋ, ਤੂੰ ਪਰਮਾਤਮਾ ਦਾ ਸ਼ੁਕਰ ਕਰ ਵੀ ਮੇਰੀ ਜਾਨ ਬਚ ਗਈ ਆ। ਜੇ ਕਿਤੇ ਪਾਣੀ ਦੇ ਤੇਜ਼ ਵਹਾਅ ਵਿੱਚ ਮੈਂ ਵੀ ਰੁੜ ਜਾਂਦਾ ਤਾਂ ਫਿਰ ਤੁਹਾਡਾ ਕੀ ਬਣਨਾ ਸੀ? ਕਹਿੰਦੇ ਇਹ ਗੱਲ ਸੁਣ ਕੇ ਪਤਨੀ ਨੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕੀਤਾ। ਕਹਿੰਦੇ ਉਹ ਕਿਸਾਨ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਸਮੇਤ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਆਪਣੇ ਪਿੰਡ ਦੇ ਵਿੱਚ ਬਣੇ ਧਾਰਮਿਕ ਸਥਾਨ ਤੇ ਗਿਆ, ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ। ਇਹ ਸਾਰੀ ਗੱਲਬਾਤ ਉਹਨੇ ਫਿਰ ਉੱਥੇ ਜਾ ਕੇ ਦੁਹਰਾਈ ਕਿ ਪਰਮਾਤਮਾ ਤੇਰਾ ਸ਼ੁਕਰ ਆ, ਤੂੰ ਮੇਰੀ ਜਾਨ ਬਚਾ ਲਈ ਆ। ਇਹ ਵਾਧੇ ਘਾਟੇ ਤਾਂ ਜ਼ਿੰਦਗੀ ਦੇ ਵਿੱਚ ਚੱਲਦੇ ਹੀ ਰਹਿੰਦੇ ਆ। ਮੈਨੂੰ ਯਕੀਨ ਆ ਕਿ ਤੁਸੀਂ ਮੇਰੇ ਨਾਲ ਹੋ, ਮੈਨੂੰ ਇਸ ਮੁਸ਼ਕਲ ਘੜੀ ਦੇ ਵਿੱਚੋਂ ਬਾਹਰ ਕੱਢ ਲਓਗੇ। ਕਹਿੰਦੇ ਜਦੋਂ ਇਸ ਤਰ੍ਹਾਂ ਪਰਮਾਤਮਾ ਦੇ ਨਾਲ ਗੱਲਾਂ ਕਰ ਰਿਹਾ ਸੀ ਤਾਂ ਇਹਦੇ ਪਿੱਛੋਂ ਦੀ ਇੱਕ ਅਜਨਬੀ ਆਇਆ।
ਉਹਨੇ ਇਹਦੇ ਮੋਢੇ ਦੇ ਉੱਤੇ ਹੱਥ ਰੱਖਿਆ ਅਤੇ ਉਹਨੇ ਕਿਹਾ ਵੀ ਭਰਾਵਾ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਏ, ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਤੇਰਾ ਇੰਨਾ ਨੁਕਸਾਨ ਹੋ ਗਿਆ ਏ, ਪਰ ਤੂੰ ਫੇਰ ਵੀ ਬੜੇ ਸਬਰ ਸੰਤੋਖ ਦੇ ਵਿੱਚ ਆ। ਤੂੰ ਅੱਗੇ ਕੀ ਸੋਚਿਆ ਏ, ਤੇਰਾ ਘਰ ਦਾ ਗੁਜ਼ਾਰਾ ਕਿਵੇਂ ਚੱਲਣਾ ਏ? ਤਾਂ ਕਹਿੰਦੇ ਉਹਨੇ ਫਿਰ ਉਹ ਅਜਨਬੀ ਨੂੰ ਕਿਹਾ ਕਿ ਉਹ ਪਰਮਾਤਮਾ ਨੂੰ ਸਭ ਦਾ ਫਿਕਰ ਆ, ਪਰਮਾਤਮਾ ਨੇ ਜ਼ਰੂਰ ਮੇਰੇ ਲਈ ਕੁਝ ਚੰਗਾ ਹੀ ਸੋਚਿਆ ਹੋਵੇਗਾ। ਕੋਈ ਗੱਲ ਨਹੀਂ ਆ, ਪਰਮਾਤਮਾ ਨੇ ਮੈਨੂੰ ਜਾਨ ਬਖਸ਼ ਦਿੱਤੀ ਆ, ਇੰਨਾ ਹੀ ਬਹੁਤ ਸ਼ੁਕਰ ਆ। ਮੈਂ ਤੰਦਰੁਸਤ ਹਾਂ, ਇੰਨਾ ਹੀ ਬਹੁਤ ਸ਼ੁਕਰ ਆ। ਮੈਂ ਕੱਲ੍ਹ ਤੋਂ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਮਜ਼ਦੂਰੀ ਕਰਕੇ ਕਰ ਲਵਾਂਗਾ। ਕਹਿੰਦੇ ਉਹ ਅਜਨਬੀ ਨੇ ਇਹ ਕਿਸਾਨ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਵੀ ਨਹੀਂ, ਤੈਨੂੰ ਕਿਤੇ ਵੀ ਮਜ਼ਦੂਰੀ ਕਰਨ ਦੀ ਲੋੜ ਨਹੀਂ ਆ, ਤੈਨੂੰ ਮੈਂ ਕੰਮ ਦੇਵਾਂਗਾ, ਤੂੰ ਕੱਲ੍ਹ ਨੂੰ ਰਾਜ ਮਹਿਲ ਆਵੀਂ। ਕਹਿੰਦੇ ਕਿਸਾਨ ਥੋੜ੍ਹਾ ਹੈਰਾਨ ਹੋਇਆ ਤਾਂ ਉਹ ਅਜਨਬੀ ਨੇ ਕਿਹਾ, ਮੈਂ ਤੇਰੇ ਨਗਰ ਦਾ ਰਾਜਾ ਹਾਂ, ਭੇਸ ਬਦਲ ਕੇ ਕਈ ਵਾਰ ਇਹ ਨਗਰ ਦੇ ਵਿੱਚ ਘੁੰਮਦਾ ਹਾਂ। ਅੱਜ ਮੈਂ ਇੱਥੋਂ ਦੀ ਗੁਜ਼ਰ ਰਿਹਾ ਸਾਂ ਤਾਂ ਤੇਰੀਆਂ ਗੱਲਾਂ ਸੁਣ ਲਈਆਂ, ਮੈਂ ਤੇਰੇ ਤੋਂ ਬਹੁਤ ਪ੍ਰਭਾਵਿਤ ਹੋਇਆ ਹਾਂ। ਤੇਰੇ ਵਰਗਾ ਸਬਰ ਸੰਤੋਖ ਵਾਲਾ ਬੰਦਾ ਮੈਂ ਅੱਜ ਤੱਕ ਨਹੀਂ ਦੇਖਿਆ। ਸੋ ਕਹਿੰਦੇ ਰਾਜੇ ਨੇ ਉਹਨੂੰ ਆਪਣੇ ਰਾਜ ਮਹਿਲ ਦੇ ਵਿੱਚ ਨੌਕਰੀ ਦੇ ਦਿੱਤੀ। ਹੁਣ ਉਹਦੇ ਪਰਿਵਾਰ ਦਾ ਗੁਜ਼ਾਰਾ ਬੜਾ ਸੋਹਣਾ ਚੱਲਣ ਲੱਗਾ। ਭਰ ਪੇਟ ਰੋਟੀ ਵੀ ਮਿਲ ਰਹੀ ਸੀ, ਪਹਿਨਣ ਨੂੰ ਸੋਹਣੇ ਸੋਹਣੇ ਕੱਪੜੇ ਅਤੇ ਵਰਤਣ ਨੂੰ ਖੁੱਲ੍ਹਾ ਪੈਸਾ।
ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ।
ਸੋ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਵੀ ਜਦੋਂ ਕਿਸੇ ਮਨੁੱਖ ਦਾ ਭਰੋਸਾ ਪਰਮਪਿਤਾ ਪਰਮਾਤਮਾ ਦੇ ਉੱਤੇ ਪੂਰਾ ਹੋਵੇ, ਕਈ ਵਾਰ ਸਾਡੇ ਉੱਤੇ ਕਰੜੇ ਪਰਚੇ ਪਾ ਕੇ ਸਾਡੀ ਪਰਖ ਕਰਦੇ ਆ, ਸਾਡੇ ਭਰੋਸੇ ਨੂੰ ਚੈੱਕ ਕਰਦੇ ਆ ਵੀ ਮੇਰੇ ਇਸ ਧੀ ਪੁੱਤ ਦਾ ਮੇਰੇ ਤੇ ਭਰੋਸਾ ਕਿੰਨਾ ਕੁ ਆ। ਪਰ ਉਹਨਾਂ ਨੂੰ ਫਿਕਰ ਸਭ ਦੀ ਆ, ਉਹਨਾਂ ਨੇ ਸਾਡੇ ਲਈ ਬਿਹਤਰ ਤੋਂ ਬਿਹਤਰ ਹੀ ਸੋਚਿਆ ਹੁੰਦਾ ਏ। ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਹੋਵੇ, ਕਦੇ ਵੀ ਪਰਮਾਤਮਾ ਦੇ ਨਾਲ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ ਕਿ ਪਰਮਾਤਮਾ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਹਰ ਵੇਲੇ ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਹੀ ਬਰਕਤ ਦੀ ਚਾਬੀ ਆ। ਜਿੰਨਾ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ ਨਾ, ਉਨਾ ਹੀ ਪਰਮਪਿਤਾ ਪਰਮਾਤਮਾ ਸਾਡੇ ਤੇ ਮਿਹਰਬਾਨ ਹੁੰਦੇ ਆ, ਉਨੀ ਹੀ ਸਾਡੇ ਉੱਤੇ ਕੁਦਰਤ ਕਾਇਨਾਤ ਮਿਹਰਬਾਨ ਹੁੰਦੀ ਆ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਆ। ਕਦੇ ਵੀ ਆਪਣੇ ਪਰਮਪਿਤਾ ਪਰਮਾਤਮਾ ਤੋਂ ਭਰੋਸਾ ਟੁੱਟਣ ਨਾ ਦਿਓ, ਕਦੇ ਵੀ ਡੋਲੋ ਨਾ। ਬਸ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਆਵੇ, ਆਪਣਾ ਨਿਤਨੇਮ ਵਧਾ ਦਿਓ, ਪਰਮਾਤਮਾ ਨੂੰ ਯਾਦ ਕਰੋ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਪਰਮਪਿਤਾ ਪਰਮਾਤਮਾ ਕਦੇ ਵੀ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਸੋ ਅੱਜ ਦੀ ਵੀਡੀਓ ਦੀ ਸਿੱਖਿਆ ਇਹੀ ਆ ਕਿ ਹਰ ਵੇਲੇ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜਿਸ ਸ਼ਬਦ ਬਾਰੇ ਗੱਲ ਕੀਤੀ ਆ, ਉਹ ਇਹੋ ਸ਼ਬਦ ਆ ਕਿ ਵਾਹਿਗੁਰੂ ਤੇਰਾ ਸ਼ੁਕਰ ਆ। ਹਰ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਜੇਕਰ ਘਰ ਦੇ ਵਿੱਚ ਪੈਸੇ ਦੀ ਤੰਗੀ ਆ, ਰਿਜ਼ਕ ਦੀ ਤੰਗੀ ਆ, ਆਪਦੇ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰੋ ਕਿ ਪਰਮਾਤਮਾ ਸ਼ੁਕਰ ਆ ਤੁਸੀਂ ਮੈਨੂੰ ਇਹ ਜ਼ਿੰਦਗੀ ਬਖਸ਼ੀ ਆ, ਇਹ ਸੋਹਣਾ ਸਰੀਰ ਬਖਸ਼ਿਆ ਏ। ਜੇ ਸਰੀਰ ਨੂੰ ਕੋਈ ਮਾੜੀ ਮੋਟੀ ਢਿੱਲ ਮੱਠ ਵੀ ਰਹਿੰਦੀ ਆ ਤਾਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਮੈਂ ਕਿਸੇ ਦਾ ਮੁਹਤਾਜ ਨਹੀਂ ਆ, ਮੈਂ ਆਪਣੇ ਸਾਰੇ ਕੰਮ ਆਪ ਆਪਣੇ ਹੱਥੀਂ ਕਰ ਸਕਦਾ ਹਾਂ। ਭਾਵ ਕਿ ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ ਉਵੇਂ ਉਵੇਂ ਹੀ ਸਾਡੇ ਘਰ ਦੀ ਬਰਕਤ ਵਧਣੀ ਆ। ਕਦੇ ਵੀ ਥੋੜ੍ਹਾ ਨਾ ਕਹੋ, ਬਹੁਤਾ ਕਹੋਗੇ ਤਾਂ ਬਹੁਤਾ ਹੋਵੇਗਾ। ਹਮੇਸ਼ਾ ਕਹੋ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਜਦੋਂ ਹਰ ਵੇਲੇ ਇਹ ਸ਼ਬਦ ਆਪਣੀ ਜ਼ੁਬਾਨ ਤੇ ਰੱਖੋਗੇ ਕਿ ਪਰਮਾਤਮਾ ਜੀ ਦੀ ਬਹੁਤ ਕਿਰਪਾ ਹੈ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਤਾਂ ਸੱਚ ਕਰਕੇ ਜਾਣਿਓ ਸੱਚਮੁੱਚ ਬਹੁਤ ਹੋ ਜਾਵੇਗਾ। ਪਰਮਾਤਮਾ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪਾ ਦਿੰਦੇ ਆ। ਤੇ ਪਰਮਾਤਮਾ ਜਦੋਂ ਬੰਦੇ ਦੀ ਝੋਲੀ ਭਰਨ ਤੇ ਆਉਂਦੇ ਆ ਨਾ, ਉਹ ਬਹਾਨੇ ਆਪ ਬਣਾ ਲੈਂਦੇ ਆ, ਮੌਕੇ ਖੁਦ ਚੱਲ ਕੇ ਕਈ ਵਾਰ ਸਾਡੇ ਘਰ ਦੇ ਵਿੱਚ ਆ ਜਾਂਦੇ ਆ। ਸੋ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਜੋ ਮੰਗਣਾ ਪਰਮਾਤਮਾ ਤੋਂ ਮੰਗਣਾ ਹੈ ਤੇ ਦਿੱਤੀਆਂ ਹੋਈਆਂ ਦਾਤਾਂ ਦਾ ਪਰਮਾਤਮਾ ਨੂੰ ਸ਼ੁਕਰਾਨਾ ਕਰਨਾ ਹੈ। ਗਿਲੇ ਸ਼ਿਕਵੇ ਸ਼ਿਕਾਇਤਾਂ ਤੋਂ ਦੂਰ ਰਹਿਣਾ ਹੈ।